ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਕਈ ਵਾਰ ਅਹੁਦੇ ਬਹੁਤ ਵੱਡੇ ਮਿਲ ਜਾਂਦੇ ਨੇ, ਪਰ ਸ਼ਖਸੀਅਤਾਂ ਛੋਟੀਆਂ ਰਹਿ ਜਾਂਦੀਆਂ। ਅੰਮ੍ਰਿਤਸਰ ਤੋਂ ਬੀਜੇਪੀ ਦੇ ਸਾਬਕਾ ਰਾਜ ਸਭਾ ਦੇ ਮੈਂਬਰ ਸ਼ਵੇਤ ਮਲਿਕ ਸਾਹਿਬ ਦੇ ਬਿਆਨ ਨੇ ਅੱਜ ਪੰਜਾਬੀਆਂ ਦੇ ਮਨਾਂ ਨੂੰ ਭਾਰੀ ਠੇਸ ਪਹੁੰਚਾਈ ਹੈ। ਮੈਂ ਹੈਰਾਨ ਹਾਂ ਕਿ ਗੁਰੂ ਨਗਰੀ ਦੇ ਵਿੱਚ ਰਹਿ ਕੇ ਵੀ ਉਹ ਬਾਬੇ ਨਾਨਕ ਦੇ ਫਲਸਫੇ ਨੂੰ ਨਹੀਂ ਸਮਝ ਸਕੇ ਕਿ ਮਾਨਸ ਕੀ ਜਾਤ ਸਭੇ ਏਕੋ ਪਹਿਚਾਨਬੋ। ਸ਼ਵੇਤ ਮਲਿਕ ਸਾਹਿਬ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਇਹਨੇ ਫਿਰਕੂਵਾਦੀ ਗੱਲਾਂ ਨਾ ਸੰਤਾਲੀ ਦੇ ਵਿੱਚ ਕਦੇ ਸੁਣੀਆਂ ਮੰਨੀਆਂ, ਨਾ ਚੁਰਾਸੀ ਦੇ ਵਿੱਚ, ਨਾ ਅੱਜ। ਸ਼ਰਮ ਦੀ ਗੱਲ ਤਾਂ ਇਹ ਹੈ ਕਿ ਪਚੱਤਰ ਸਾਲ ਦੇਸ਼ ਦੀ ਆਜ਼ਾਦੀ ਤੋਂ ਬਾਅਦ ਅੱਜ ਬੀਜੇਪੀ ਕਦੇ ਮੰਗਲ ਸੂਤਰ ਦੀ ਗੱਲ ਕਰਦੀ ਹੈ, ਕਦੇ ਰਾਮ ਮੰਦਿਰ ਦੀ ਗੱਲ ਕਰਦੀ ਹੈ। ਕਿਉਂ ਨਹੀਂ ਆਪਾਂ ਦੇਸ਼ ਦੀ ਗੱਲ ਕਰਦੇ? ਕਿਉਂ ਨਹੀਂ ਆਪਾਂ ਲੋਕ ਭਲਾਈ ਸਕੀਮਾਂ ਦੀ ਗੱਲ ਕਰਦੇ? ਕਿਉਂ ਨਹੀਂ ਗਰੀਬ ਦੇ ਮੂੰਹ ਦੇ ਵਿੱਚ ਰੋਟੀ ਦੀ ਗੱਲ ਕਰਦੇ, ਉਹਦੇ ਸਿਰ ਤੇ ਛੱਤ ਦੀ ਗੱਲ ਕਰਦੇ? ਵਿਸ਼ਵ ਦੇ ਵਿੱਚ ਭਾਰਤ ਦੀ ਕੀ ਸਥਿਤੀ ਹੈ, ਉਹਦੇ ਬਾਰੇ ਆਪਾਂ ਕਿਉਂ ਨਹੀਂ ਗੱਲ ਕਰਦੇ? ਡਾਲਰ ਦੇ ਮੁਕਾਬਲੇ ਰੁਪਈਆ ਕਿਉਂ ਐਡਾ ਨੀਚੇ ਜਾ ਰਿਹਾ ਹੈ, ਉਹਦੇ ਤੇ ਆਪਾਂ ਕਿਉਂ ਨਹੀਂ ਗੱਲ ਕਰਦੇ? ਮਹਿੰਗਾਈ ਦੀ ਕਿਉਂ ਨਹੀਂ ਗੱਲ ਕਰਦੇ? ਗੱਲ ਕਰਦੇ ਹਾਂ ਅਸੀਂ ਰਾਮ ਮੰਦਿਰ ਦੀ। ਦੇਖੋ, ਸਿੱਖ ਹਰ ਇੱਕ ਧਰਮ ਨੂੰ ਸਤਿਕਾਰ ਦਿੰਦਾ ਹੈ ਔਰ ਤੁਹਾਨੂੰ ਮੈਂ ਯਾਦ ਕਰਾ ਦਿਆਂ ਕਿ ਅੰਮ੍ਰਿਤਸਰ ਦੇ ਵਿੱਚ ਰਾਮ ਤੀਰਥ ਬਾਦਲ ਸਾਹਿਬ ਦੀ ਸਰਕਾਰ ਦੇ ਦੌਰਾਨ ਇੱਕ ਸਤਿਕਾਰ ਵਜੋਂ ਹੀ ਬਣਾਇਆ ਗਿਆ ਸੀ। ਸ਼੍ਰੋਮਣੀ ਅਕਾਲੀ ਦਲ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਹੈ। ਸ਼੍ਰੋਮਣੀ ਅਕਾਲੀ ਦਲ ਗੁਰੂ ਸਾਹਿਬ ਦਾ ਜਿਹੜੇ ਸਾਂਝੀਵਾਲਤਾ ਦਾ ਫਲਸਫਾ ਹੈ, ਅਸੀਂ ਉਹ ਤੇ ਚੱਲਦੇ ਹਾਂ। ਅਯੋਧਿਆ ਕੋਈ ਲਿਮਿਟਿਡ ਟਾਈਮ ਲਈ ਨਹੀਂ ਖੁੱਲਿਆ। ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਉੱਥੇ ਜਾਊਗੀ, ਅਸੀਂ ਨਤਮਸਤਕ ਹੋਵਾਂਗੇ। ਸੋ ਧਰਮ ਦੀ ਰਾਜਨੀਤੀ ਕਰਨੀ ਛੱਡੋ, ਅਸੀਂ ਸਾਰੇ ਪੰਜਾਬ ਦੇ ਵਿੱਚ ਪਿਆਰ ਨਾਲ ਰਹੀਏ। ਇਹ ਮਾਈਨੋਰਿਟੀਜ਼ ਦਾ ਗੁਲਦਸਤਾ ਹੈ। ਉਰੇ ਕ੍ਰਿਸਚੀਅਨ ਵੀ ਭਰਾ ਨੇ, ਮੁਸਲਮ ਵੀ ਭਰਾ ਨੇ, ਹਿੰਦੂ ਵੀ ਭਰਾ ਨੇ, ਸਿੱਖ ਵੀ ਭਰਾ ਨੇ, ਇਹ ਸਾਰੇ ਭਰਾ ਨੇ ਤੇ ਇਹ ਪਿਆਰ ਨਾਲ ਰਹਿੰਦੇ ਨੇ ਉਰੇ ਘੱਟੋ ਘੱਟ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਕਈ ਵਾਰ ਅਹੁਦੇ ਬਹੁਤ ਵੱਡੇ ਮਿਲ ਜਾਂਦੇ ਨੇ, ਪਰ ਸ਼ਖਸੀਅਤਾਂ ਛੋਟੀਆਂ ਰਹਿ ਜਾਂਦੀਆਂ। ਅੰਮ੍ਰਿਤਸਰ ਤੋਂ ਬੀਜੇਪੀ ਦੇ ਸਾਬਕਾ ਰਾਜ ਸਭਾ ਦੇ ਮੈਂਬਰ ਸ਼ਵੇਤ ਮਲਿਕ ਸਾਹਿਬ ਦੇ ਬਿਆਨ ਨੇ ਅੱਜ ਪੰਜਾਬੀਆਂ ਦੇ ਮਨਾਂ ਨੂੰ ਭਾਰੀ ਠੇਸ ਪਹੁੰਚਾਈ ਹੈ। ਮੈਂ ਹੈਰਾਨ ਹਾਂ ਕਿ ਗੁਰੂ ਨਗਰੀ ਦੇ ਵਿੱਚ ਰਹਿ ਕੇ ਵੀ ਉਹ ਬਾਬੇ ਨਾਨਕ ਦੇ ਫਲਸਫੇ ਨੂੰ ਨਹੀਂ ਸਮਝ ਸਕੇ ਕਿ ਮਾਨਸ ਕੀ ਜਾਤ ਸਭੇ ਏਕੋ ਪਹਿਚਾਨਬੋ। ਸ਼ਵੇਤ ਮਲਿਕ ਸਾਹਿਬ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਇਹਨੇ ਫਿਰਕੂਵਾਦੀ ਗੱਲਾਂ ਨਾ ਸੰਤਾਲੀ ਦੇ ਵਿੱਚ ਕਦੇ ਸੁਣੀਆਂ ਮੰਨੀਆਂ, ਨਾ ਚੁਰਾਸੀ ਦੇ ਵਿੱਚ, ਨਾ ਅੱਜ। ਸ਼ਰਮ ਦੀ ਗੱਲ ਤਾਂ ਇਹ ਹੈ ਕਿ ਪਚੱਤਰ ਸਾਲ ਦੇਸ਼ ਦੀ ਆਜ਼ਾਦੀ ਤੋਂ ਬਾਅਦ ਅੱਜ ਬੀਜੇਪੀ ਕਦੇ ਮੰਗਲ ਸੂਤਰ ਦੀ ਗੱਲ ਕਰਦੀ ਹੈ, ਕਦੇ ਰਾਮ ਮੰਦਿਰ ਦੀ ਗੱਲ ਕਰਦੀ ਹੈ। ਕਿਉਂ ਨਹੀਂ ਆਪਾਂ ਦੇਸ਼ ਦੀ ਗੱਲ ਕਰਦੇ? ਕਿਉਂ ਨਹੀਂ ਆਪਾਂ ਲੋਕ ਭਲਾਈ ਸਕੀਮਾਂ ਦੀ ਗੱਲ ਕਰਦੇ? ਕਿਉਂ ਨਹੀਂ ਗਰੀਬ ਦੇ ਮੂੰਹ ਦੇ ਵਿੱਚ ਰੋਟੀ ਦੀ ਗੱਲ ਕਰਦੇ, ਉਹਦੇ ਸਿਰ ਤੇ ਛੱਤ ਦੀ ਗੱਲ ਕਰਦੇ? ਵਿਸ਼ਵ ਦੇ ਵਿੱਚ ਭਾਰਤ ਦੀ ਕੀ ਸਥਿਤੀ ਹੈ, ਉਹਦੇ ਬਾਰੇ ਆਪਾਂ ਕਿਉਂ ਨਹੀਂ ਗੱਲ ਕਰਦੇ? ਡਾਲਰ ਦੇ ਮੁਕਾਬਲੇ ਰੁਪਈਆ ਕਿਉਂ ਐਡਾ ਨੀਚੇ ਜਾ ਰਿਹਾ ਹੈ, ਉਹਦੇ ਤੇ ਆਪਾਂ ਕਿਉਂ ਨਹੀਂ ਗੱਲ ਕਰਦੇ? ਮਹਿੰਗਾਈ ਦੀ ਕਿਉਂ ਨਹੀਂ ਗੱਲ ਕਰਦੇ? ਗੱਲ ਕਰਦੇ ਹਾਂ ਅਸੀਂ ਰਾਮ ਮੰਦਿਰ ਦੀ।
ਦੇਖੋ, ਸਿੱਖ ਹਰ ਇੱਕ ਧਰਮ ਨੂੰ ਸਤਿਕਾਰ ਦਿੰਦਾ ਹੈ। ਔਰ ਤੁਹਾਨੂੰ ਮੈਂ ਯਾਦ ਕਰਾ ਦਿਆਂ ਕਿ ਅੰਮ੍ਰਿਤਸਰ ਦੇ ਵਿੱਚ ਰਾਮ ਤੀਰਥ ਬਾਦਲ ਸਾਹਿਬ ਦੀ ਸਰਕਾਰ ਦੇ ਦੌਰਾਨ ਇੱਕ ਸਤਿਕਾਰ ਵਜੋਂ ਹੀ ਬਣਾਇਆ ਗਿਆ ਸੀ। ਸ਼੍ਰੋਮਣੀ ਅਕਾਲੀ ਦਲ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਹੈ। ਸ਼੍ਰੋਮਣੀ ਅਕਾਲੀ ਦਲ ਗੁਰੂ ਸਾਹਿਬ ਦਾ ਜਿਹੜੇ ਸਾਂਝੀਵਾਲਤਾ ਦਾ ਫਲਸਫਾ ਹੈ, ਅਸੀਂ ਉਹ ਤੇ ਚੱਲਦੇ ਹਾਂ। ਅਯੋਧਿਆ ਕੋਈ ਲਿਮਿਟਿਡ ਟਾਈਮ ਲਈ ਨਹੀਂ ਖੁੱਲਿਆ। ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਉੱਥੇ ਜਾਊਗੀ, ਅਸੀਂ ਨਤਮਸਤਕ ਹੋਵਾਂਗੇ। ਸੋ ਧਰਮ ਦੀ ਰਾਜਨੀਤੀ ਕਰਨੀ ਛੱਡੋ, ਅਸੀਂ ਸਾਰੇ ਪੰਜਾਬ ਦੇ ਵਿੱਚ ਪਿਆਰ ਨਾਲ ਰਹੀਏ। ਇਹ ਮਾਈਨੋਰਿਟੀਜ਼ ਦਾ ਗੁਲਦਸਤਾ ਹੈ। ਉਰੇ ਕ੍ਰਿਸਚੀਅਨ ਵੀ ਭਰਾ ਨੇ, ਮੁਸਲਮ ਵੀ ਭਰਾ ਨੇ, ਹਿੰਦੂ ਵੀ ਭਰਾ ਨੇ, ਸਿੱਖ ਵੀ ਭਰਾ ਨੇ, ਇਹ ਸਾਰੇ ਭਰਾ ਨੇ ਤੇ ਇਹ ਪਿਆਰ ਨਾਲ ਰਹਿੰਦੇ ਨੇ ਉਰੇ ਘੱਟੋ ਘੱਟ।